ਦਿਨ ਲਵਾ ਦੇਣ।
ਨਹੀਂ, ਮੈਂ ਤੇ ਬੋਲਣਾ ਤਾਂ ਮੈਂ
ਦਿਨ ਲਵਾ ਦੇਣ, ਕੱਲ੍ਹ ਨੂੰ ਲਵਾ ਦੇਣ। ਅੱਜ ਤਾਂ ਮੀਂਹ ਪੈਂਦਾ।
ਵੀਡੀਓ ਬਣਾਓ, ਕਹਿੰਦੇ ਵੀ ਸਾਡੀ ਹਾਜ਼ਰੀ ਨਹੀਂ ਲਵਾ ਰਹੇ। ਇੰਨੇ ਜਣੇ ਖੜੇ। ਪਾ ਦੇ ਵੀਡੀਓ, ਪਾ ਦੋ ਸਾਰੀ।
ਬੋਲ ਕੇ ਬਣਾ ਵੀ ਮੀਂਹ ਨਹੀਂ ਪੈ ਰਿਹਾ।
ਬੋਲਦੇ ਕਿਉਂ ਨਹੀਂ ਕਿ ਬੋਲੋ ਤੁਸੀਂ ਸਾਰੀਆਂ ਵੀ ਕੀ ਗੱਲ? ਅਸੀਂ ਵੀ ਉਰੇ ਖੜੇ ਹਾਂ ਅਸੀਂ। ਫਿਰ ਕੁਲਦੀਪ ਦੇ ਮਗਰ ਪੈ ਜਾਂਦੀਆਂ ਨੇ, ਫਿਰ ਅੱਡੋ ਅੱਡੀ ਫਰਮਾਇਸ਼ਾਂ ਜਾਂਦੀਆਂ ਨੇ ਕੁਲਦੀਪ ਦੀਆਂ। ਜਿਹੜੇ ਸਰਪੰਚ ਮੈਂਬਰਾਂ ਦੇ ਜਾਂਦੀਆਂ ਨੇ।
ਅੱਛਾ ਰਲ ਕਰਦੀ ਹੈ।
ਗਏ ਉਹਨਾਂ ਨੂੰ ਸਾਰਿਆਂ।
ਦੇਖੋ ਜੀ, ਇੰਨੀ ਲੇਬਰ ਖੜੀ ਆ, ਸਾਨੂੰ ਇੰਨਾ ਪਰੇਸ਼ਾਨ ਕਰਦੀ ਆ ਮੇਟ। ਕਹਿੰਦੀ ਅੱਜ ਹਾਜ਼ਰੀ ਨਹੀਂ ਲੱਗਦੀ। ਸੈਕਟਰੀ ਦਾ ਨਾਂ ਲੈਂਦੀ ਆ, ਕਹਿੰਦੀ ਸੈਕਟਰੀ ਨੇ ਕਿਹਾ ਵੀ ਮੌਸਮ ਖਰਾਬ ਆ, ਅੱਜ ਹਾਜ਼ਰੀ ਨਹੀਂ ਪੈਂਦੀ। ਆਹ ਰੋਟੀ ਸੰਨਾ ਪਹੁੰਚੇ ਹੋਏ ਆ ਅਸੀਂ, ਇੰਨੀ ਲੇਬਰ, ਦੱਸੋ ਹੁਣ ਅਸੀਂ ਕੀ ਕਰੀਏ?